hello ji, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਤੇ ਅੱਜ ਟਾਈਮ ਤੇ ਮੈਂ ਕਲਾਸ ਲਾ ਆਈ ਸੀ, ਕਲਾਸ ਲਾ ਕੇ ਮੈਂ ਚਾਹ ਪਾਣੀ ਪੀ ਲਿਆ ਤੇ ਥੋੜਾ ਧੁੱਪ ਸੇਕ ਲਈ। ਤੇ ਹੁਣ ਮੈਂ ਜਾਂਦੀ ਹਾਂ ਸਾਗ ਤੋੜਨ। ਤੇ ਨੀਚੇ ਮਤਲਬ ਨੀਚੇ ਵਾਲਿਆਂ ਦੇ ਹੈਗਾ ਸਾਗ ਥੋੜਾ ਜਿਹਾ ਲੱਗਿਆ ਹੋਇਆ, ਆਪਾਂ ਨੂੰ ਥੋੜਾ ਜਿਹਾ ਵਾਧੂ ਆ। ਤੇ ਸਾਗ ਨਾਲੇ ਪਾਲਕ ਮੈਂ ਤੋੜ ਕੇ ਲਿਆਉਣੀ ਆ ਤੇ ਨਾਲ ਨਾਲ ਦੇਖਦੀ ਹਾਂ, ਕੋਸ਼ਿਸ਼ ਕਰਦੀ ਹਾਂ ਬਲੌਗ ਵੀ ਬਣਾਉਣੀ ਆ ਤੇ ਨਾਲ ਆਪਾਂ ਬਣਾਵਾਂਗੇ ਬਲੌਗ। ਤੇ ਆਜੋ ਜੀ ਫਿਰ ਚੱਲੀਏ ਖੇਤਾਂ, ਖੇਤ ਗਈ ਨਹੀਂ ਉੱਥੇ ਸਾਗ ਤੋੜਨ। ਆਜੋ ਜੀ।
तो बथुआ तोड़ेगी लिया हैं? बथुआ।
ना, फूल भी तोड़ू और गंदल भी। बताऊंगी पंजाबी में कि मैं नीचे वालों के, मकान मालिकों के तोड़ के लेके आई। मैं उधर जाती हूँ ना सेंटर में।
हाँ।
तो मेरे को बोलने लगी कि तू पंजाबी है? हाँ। कहती पंजाबी बोल के दिखाई। ਮੈਂ ਕਿਹਾ ਚੱਕੋ ਝੋਲੇ ਤੇ ਭਾਜੋ, ਛੁੱਟੀ ਹੋ ਗਈ।
यहाँ जाती होगी ना लाजवंती, फिर जब क्या नहीं है?
राजवंती?
आवा उसकी भी।
बिंदिया, राजवंती तो कभी कभी आती है। बिंदिया आती है कि आज तो बहुत आई।
ऐसे कि जावा, कई महीने हो गए जावा।
तो शादी वगैरह नहीं है?
हाँ।
उधर जाती है।
कई महीने हो गए, सिकना आ गया, मैं सिगला में लग रही होगी।
तो वो कहती थी नीति की, कहती मैं नीति को भी बोलना था, पता नहीं नीति तेरी फ्रेंड होगी।
जब इन्हों कहते 18 साल तक कम के नहीं लगते।
मुस्कान जावा है।
मुस्कान?
तीसा भी जावा है।
सतीशा।
तीसा।
सरिता।
तरीशा।
तीसा, तीसा, तीसा। वाह, मेरी डबल कोण है?
सरिता नहीं।
एक तो तीसा है।
वो तो हमारे पर।
ਲਓ ਜੀ, ਇੱਥੇ ਮੈਂ ਸਾਗ ਤੋੜ ਲਿਆ। ਸਾਗ ਤੋੜਦੇ ਤੋੜਦੇ ਨਾਲ ਉਹਨਾਂ ਨਾਲ ਗੱਲਾਂ ਕੀਤੀਆਂ, ਨਾਲ ਸਾਗ ਤੋੜਿਆ। ਤੇ ਸਾਗ ਇੱਥੇ ਕੁਛ ਕੁ ਥੋੜ੍ਹਾ ਜਿਹਾ ਹੀ ਸੀ ਤੇ ਚੱਲ ਆਪਾਂ ਦੋ ਹੀ ਜਣੇ ਸੀਗੇ, ਸਾਨੂੰ ਦੋ ਜਣਿਆਂ ਨੂੰ ਵਾਧੂ ਰਿਹਾ ਵੀ ਹੁਣ ਸਾਗ ਦੀ ਰੁੱਤ ਜਾਂਦੀ।
चलो चलो भाई चलो।
जा ताला खोल दे वहाँ से,
ਤੂੰ ਟੇਢਾ ਕਰ ਫੋਨ, ਇਹ ਫਿਰ ਰੰਗ ਦੂਜੇ ਹਫ਼ਤੇ ਹੋ ਜਾਂਦੀ ਹੈ।
सरसों तो ये तो और वहाँ उसमें भी है और वह दूसरी सरसों है।
कड़ी लेनी है? कड़ी सुबह बनाई थी। कड़ी लेनी?
कड़ी पूछ ले बालक।
तू कड़ी खानी?
खा लेंगे।
आ जा, चलिए।
बस।
ਉਹ ਉਧਰ ਵੀ ਹੈਗਾ ਸਾਗ, ਇੱਥੋਂ ਵੀ ਲਿਆਵਾਂਗੇ। ਹਾਂ।
चलो चलो।
ਪਹਿਲਾਂ ਪਾਲਕ ਲਿਆਈਏ। ਇੱਥੋਂ ਵੀ ਲੰਘਾਂਗੇ।
हटा लो इसको।
हटा लेने तो फिर लगा दिए।
ਲੋ ਜੀ, ਨਾਲ ਨਾਲ ਸਾਗ ਤੋੜਿਆ, ਨਾਲ ਇੱਧਰ ਪਾਲਕ ਖੜੀ ਸੀ ਦੂਜੀ ਸਾਈਡ ਬਾੜੇ 'ਚ ਤੇ ਇੱਥੋਂ ਮੈਂ ਪਾਲਕ ਵੀ ਤੋੜ ਲਈ। ਤੇ ਪਾਲਕ ਤੋੜ ਕੇ ਨਾਲ ਮੇਥੇ ਤੋੜ ਲਏ, ਮੇਥੇ, ਪਾਲਕ, ਬਾਥੂ ਸਾਰਾ ਕੁਛ ਇੱਥੋਂ ਆਪਾਂ ਤੋੜ ਲਿਆ ਤੇ ਤੋੜ ਕੇ ਫਿਰ ਆਪਾਂ ਸਾਗ ਬਣਾਇਆ। ਤੇ ਦੇਖਿਓ ਜੀ, ਤੁਹਾਨੂੰ ਮੈਂ ਸਾਗ ਦੀ ਰੈਸਪੀ ਅਗਲੇ ਬਲੌਗ 'ਚ ਸ਼ੇਅਰ ਕਰੂੰਗੀ। ਠੀਕ ਹੈ ਜੀ।
सरसों भी तोड़ेगी।
है गंदा।
उनमें तो दो तीन बच्चे बैठ दिए।
कोई नहीं।
आप ना दीदी इधर बाथू का रायता डालते हो, है ना? हमारे इधर बाथू का रायता हमारे कोई नहीं डालते।
बढ़िया लगा।
कहते हैं, हमने कभी खाया नहीं, बाथू का रायता कभी नहीं डाला।
या बनाया।
ਲਓ ਜੀ, ਸਾਗ ਆਪਾਂ ਤੋੜ ਲਿਆਂਦਾ ਤੇ ਹੁਣ ਮੈਂ ਸਾਗ ਨੂੰ ਧੋ ਦਿਆਂ, ਧੋ ਕੇ ਥੋੜ੍ਹਾ ਜਿਹਾ ਸੁੱਕਣਾ ਪਾ ਦੇਵਾਂ, ਸੁੱਕ ਜੂਗਾ। ਧੁੱਪ ਲੱਗੀ ਪਈ ਆ, ਵਧੀਆ ਧੁੱਪ ਆ, ਧੁੱਪੇ ਥੋੜ੍ਹਾ ਜਿਹਾ ਸੁੱਕ ਜੂ ਤੇ ਜਾਂਦੀ ਵਾਰ ਦਾ ਆਪਾਂ ਸਾਗ ਬਣਾ ਲਈਏ। ਉਹ ਤੋਂ ਬਾਅਦ ਫਿਰ ਉਹਨੂੰ ਕੱਟਦੇ ਹਾਂ। ਕੱਟਣ ਨੂੰ ਮੇਰੇ ਕੋਲ ਨਾ ਹੀ ਤਾਂ ਮਸ਼ੀਨ ਆ ਤੇ ਨਾ ਹੀ ਦਾਤ ਵਗੈਰਾ ਹੈਗਾ, ਤੇ ਉਹ ਹੈਗੀ ਆਪਣੀ ਕਰਦ ਚਾਕੂ ਹੈ ਨਾ, ਉਹਦੇ ਨਾਲ ਕੱਟ ਲੂੰਗੀ। ਤੇ ਹੁਣ ਮੈਂ ਧੋਣੀ ਆ ਸਾਗ ਨੂੰ। ਸਾਗ ਨੂੰ ਧੋ ਕੇ ਸੁੱਕਣਾ ਪਾ ਦੂੰਗੀ ਤੇ ਫਿਰ ਸੁੱਕ ਜੂਗਾ। ਨਾਲ ਨਾਲ ਮੈਂ ਇੰਨੇ ਭਾਂਡੇ ਧੋ ਦੂੰਗੀ, ਭਾਂਡੇ ਮਾਂਜ ਦੂੰਗੀ ਤੇ ਧੋ ਕੇ ਭਾਂਡੇ ਧੋਂਦੇ ਧੋਂਦੇ ਸਾਗ ਸੁੱਕ ਜੂ ਤੇ ਉਹ ਤੋਂ ਬਾਅਦ ਉਹਨੂੰ ਕੱਟ ਦੂੰਗੀ। ਕੱਟ ਕੇ ਤੇ ਫਿਰ ਸਾਗ ਆਪਾਂ ਬਣਾਵਾਂਗੇ। ਆਜੋ ਜੀ। ਖੁੱਲ੍ਹੇ ਪਾਣੀ 'ਚ ਧੋਂਗੀ ਇਹਨੂੰ, ਪਰਾਂਤੀ 'ਚ ਪਾਣੀ ਪਾ ਕੇ ਇੱਥੇ ਖੁੱਲ੍ਹੇ ਪਾਣੀ 'ਚ ਧੋ ਲੂੰਗੀ ਬੈਠ ਕੇ। ਪਰਾਂਤੀ 'ਚ ਪਾਣੀ ਪਾਵਾਂ, ਭਾਂਡਾ ਲਿਆਵਾਂ, ਪਾਣੀ ਪਾ ਕੇ ਤੇ ਫਿਰ ਮੈਂ ਧੋ ਲੂੰਗੀ ਉਹਨੂੰ।
ਵਾਹਿਗੁਰੂ ਜੀ। ਲਓ ਜੀ, ਆਪਾਂ ਪਰਾਂਤੀ ਨੂੰ ਧੋ ਲਈਏ ਪਹਿਲਾਂ, ਫਿਰ ਆਪਾਂ ਸਾਗ ਧੋਵਾਂਗੇ। ਕਈ ਸਾਰੇ ਪਾਣੀ ਪਾ ਕੇ ਕੱਢ ਦਿਆਂਗੇ, ਮਿੱਟੀ ਘੱਟਾ, ਮਿੱਟੀ ਜਿਹੀ ਸੀਗੀ, ਮੀਂਹ ਮੂੰਹ ਆਇਆ ਕਰਕੇ ਨਾ, ਤੇ ਮਿੱਟੀ ਛੋਟਾ ਛੋਟਾ ਹੀ ਸੀਗਾ, ਤੇ ਉਹ ਕਿਆਰੀਆਂ ਚੋਂ ਕੋਲੋਂ ਹੀ ਮਿੱਟੀ ਤਿੜਕ ਤਿੜਕ ਕੇ ਪਈ ਗਈ। ਆਪਾਂ ਧੋ ਲੈਂਦੇ ਹਾਂ ਮਾਰ ਕੇ, ਫਿਰ ਕੱਟ ਕੇ ਦੋ ਤਿੰਨ ਵਾਰੀ ਬਾਅਦ ਚੋਂ ਧੋ ਲਾਂਗੇ। 20 ਵਾਰੀ ਧੋਣੀ ਹੁੰਦੀ ਮੈਂ ਸਾਗ ਨੇ ਤਾਂ ਕੜੱਤਣ ਜਿਹੀ ਰਹਿੰਦੀ ਗੀ। ਹੁਣ ਤਾਂ ਪੱਕ ਹੀ ਗਏ ਸਾਗ ਸਰੋਂ, ਤੇ ਨਾਲੇ ਸਮਾਰ ਕੇ ਮਿੱਟੀ ਮੁੱਟੀ ਜਿਹੜੀ ਰੇਤਾ ਰੂਤਾ ਉਹ ਨਿਕਲ ਜਾਂਦਾ। ਧੁੱਪਾਂ ਵਧੀਆ ਨਿਕਲ ਆਈਆਂ ਤੇ ਹੁਣ ਗਰਮੀ ਆਉਂਦੀ ਹੈਗੀ ਮੋਟੇ ਕੱਪੜਿਆਂ ਨਾਲ। ਤੇ ਮੈਂ ਭਈ ਆ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਬਾਹਰ ਜਾ ਕੇ ਗਰਮੀ ਵੀ ਪਊਗੀ। ਮੈਨੂੰ ਐ ਸੀਗਾ ਜਦੋਂ ਨੂੰ ਗਰਮੀ ਆਊਗੀ ਉਦੋਂ ਪਿੱਛੇ ਮੁੜ ਆਵਾਂਗੇ, ਵੀ ਇੱਕ ਵਾਰੀ ਚੱਕਰ ਮਾਰ ਜਾਂਗੇ। ਤੇ ਪਰ ਮੈਂ ਮੋਟੇ ਮੋਟੇ ਕੱਪੜੇ ਚੱਕੇ, ਇੱਕ ਸਮਾਨ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਇੰਨੇ ਧਿਆਨ 'ਚ ਹੀ ਨਹੀਂ ਰਿਹਾ ਮੇਰੇ ਕੱਪੜਿਆਂ ਕੁੱਪੜਿਆਂ ਵਾਲੀ ਗੱਲ। ਤੇ ਹੁਣ ਮੈਨੂੰ ਚੇਤਾ ਆਉਂਦਾ ਵੀ ਗਰਮੀ ਵਾਲੇ ਕੱਪੜੇ ਵੀ ਚਾਹੀਦੇ ਸੀਗੇ, ਤੇ ਇੰਨੇ ਪਏ ਸੀ ਉੱਥੇ ਮੇਰੇ ਕੋਲ ਸੂਟਾਂ ਦੇ ਸੂਟ ਢੇਰ ਲੱਗੇ। ਹੁਣ ਇੱਥੇ ਪੈਸਾ ਲਾਉਣ ਨੂੰ ਵੀ ਨਹੀਂ ਜੀਅ ਕਰਦਾ ਵੀ ਵੇਸਟ ਹੀ ਜਾਊਗਾ, ਜਦੋਂ ਉੱਥੇ ਇੰਨੇ ਪਏ ਸੀ। ਉਹ ਮੂੰਹ ਉਹ ਕਰ ਲੈਂਦੀ, ਉਹ ਵਰਤ ਲੈਂਦੀ, ਮਤਲਬ ਉਹਨਾਂ ਨੂੰ ਪਾ ਲੈਂਦੀ ਤੇ ਨਵੇਂ ਲੈਤੇ ਜਾਂਦੇ। ਹੁਣ ਚੱਲ ਦੇਖਦੇ ਹਾਂ, ਕੋਈ ਨਾ ਇੱਕ ਦੋ ਬਣਾ ਲਾਂਗੇ, ਫਿਰ ਜਦੋਂ ਗਏ ਉਦੋਂ ਚੱਕ ਲਿਆਵਾਂਗੇ, ਐਂ ਐਡਜਸਟ ਕਰ ਲਾਂਗੇ। ਲਓ ਹੁਣ ਆਪਾਂ ਧੋ ਲਈਏ ਸਾਗ। ਤੁਹਾਨੂੰ ਦਿਖਾਵਾਂ, ਇੰਨਾ ਸਾਰਾ ਸਾਗ ਲੈ ਕੇ ਆਈ ਹਾਂ ਮੈਂ। ਇੰਨਾ ਕੁ ਵਿੱਚ ਸਾਗ, ਵਿੱਚ ਪਾਲਕ ਦੇਖ ਲਓ, ਇਹਦੇ ਵਿੱਚ ਹੀ ਆ ਮੇਥੇ ਤੇ ਬਾਥੂ, ਸਾਰਾ ਕੁਛ। ਹੁਣ ਇਹਨੂੰ ਆਪਾਂ ਪਾ ਦਿਆਂਗੇ ਪਰਾਂਤੀ 'ਚ ਤੇ ਚੰਗੀ ਤਰ੍ਹਾਂ ਮੈਂ ਧੋਣੀ ਆ, ਧੋ ਕੇ ਫਿਰ ਮਿਲਦੇ ਹਾਂ ਜੀ ਆਪਾਂ। ਲਓ ਜੀ, ਸਾਗ ਨੂੰ ਮੈਂ ਧੁੱਪੇ ਪਾਤਾ ਸੁੱਕਣਾ। ਸੁੱਕਣਾ ਤਾਂ ਕੀ ਪਾਤਾ, ਆਠਰ ਜੇ ਜਾਊਗਾ, ਧੁੱਪ ਜਿਹੀ ਲੱਗ ਕੇ ਆਠਰ ਜੂਗਾ। ਧੁੱਪੇ ਪਾਤਾ ਮੈਂ। ਮੈਂ ਕਿਹਾ ਚੱਲ ਧੁੱਪ ਲੱਗ ਜੂ ਇਹਨੂੰ ਵੀ, ਪਾਣੀ ਚ ਨੁੱਚੜ ਜੂਗਾ। ਫਿਰ ਉਹ ਤੋਂ ਬਾਅਦ ਮੈਂ ਇਹਨੂੰ ਕੱਟ ਦੂੰਗੀ। ਤੇ ਇੰਨੀ ਦੇਰ 'ਚ ਮੈਂ ਕੱਪੜੇ ਸੁੱਕ ਗਏ, ਕੱਪੜੇ ਲਾਹ ਲਾਂ, ਕੱਪੜਿਆਂ ਦੀ ਤੈਅ ਕਰਦੇ ਹਾਂ। ਹੁਣ ਦਿਨਾਂ ਦਾ ਫਰਕ ਪੈ ਗਿਆ, ਦਿਨ ਵੱਡੇ ਹੋ ਗਏ, ਹੁਣ ਕੰਮ ਨੂੰ ਵੀ ਜੀਅ ਕਰਦਾ। ਚੁੰਨੀ ਤਾਂ ਮੈਂ ਇੱਕ ਚੱਕ ਲਈ ਸੀਗੀ ਤੇ ਸੂਟਾਂ ਦੀ ਮੈਨੂੰ ਗੱਲ ਧਿਆਨ 'ਚ ਹੀ ਨਹੀਂ ਰਹੀ ਵੀ ਮੈਂ ਸੂਟ ਵੀ ਲੈ ਕੇ ਆਉਣੇ ਸੀਗੇ, ਬਸ ਦਿਮਾਗ ਨੇ ਕੰਮ ਹੀ ਨਹੀਂ ਕੀਤਾ।
ਲਓ ਜੀ, ਕੱਪੜਿਆਂ ਦੀ ਲਾ ਦਈਏ ਆਪਾਂ ਤੈਅ। ਫਿਰ ਆਪਾਂ ਥੋੜ੍ਹੇ ਜਿਹੇ ਭਾਂਡੇ ਪਏ ਆ ਮਾਂਜਣ ਵਾਲੇ ਤੇ ਭਾਂਡੇ ਮਾਂਜਦੀ ਹਾਂ। ਥੋੜ੍ਹੇ ਜਿਹੇ ਭਾਂਡੇ ਮਾਂਜਣ ਤੋਂ ਬਾਅਦ, ਥੋੜ੍ਹੇ ਜਿਹੇ ਭਾਂਡੇ ਪਏ ਆ, ਭਾਂਡੇ ਮਾਂਜ ਲੈਂਦੇ। ਭਾਂਡੇ ਮਾਂਜ ਕੇ ਫਿਰ ਮੈਂ ਕਿਹਾ ਚੱਲ ਸਾਗ ਕੱਟ ਕੇ ਤੇ ਸਾਗ ਬਣਾ ਦਿਆਂਗੇ। ਅੱਜ ਸੁਬਾਹ ਮੈਂ ਕੜ੍ਹੀ ਬਣਾਈ ਸੀਗੀ ਤੇ ਕੜ੍ਹੀ ਪਈ, ਸ਼ਾਮ ਨੂੰ ਤਾਂ ਕੜ੍ਹੀ ਖਾ ਲਵਾਂਗੇ। ਉਹ ਮੈਂ ਸਾਗ ਬਣਾ ਲੂੰਗੀ ਤੇ ਉਹਨੂੰ ਕੱਲ੍ਹ ਨੂੰ ਤੜਕਾ ਲਾ ਲਾਂਗੇ। ਜਿੰਨਾ ਬੇਹਾ ਸਾਗ ਹੁੰਦਾ ਉਨਾ ਹੀ ਸਵਾਦ ਲੱਗਦਾ, ਮੈਨੂੰ ਤਾਂ ਸਵਾਦ ਲੱਗਦਾ ਜਿੰਨਾ ਬੇਹਾ ਹੁੰਦਾ। ਉਹ ਤੋਂ ਬਾਅਦ ਉਹਨੂੰ ਤੜਕਾ ਲਾ ਲਾਂਗੇ। ਤੇ ਜੇ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੁਹਾਡੇ ਇੱਕ ਸਬਸਕ੍ਰਾਈਬ ਕਰਨਾ ਮੇਰਾ ਹੌਸਲਾ ਜ਼ਰੂਰ ਵੱਧਦਾ, ਮੈਨੂੰ ਵਧੀਆ ਲੱਗਦਾ, ਮੇਰਾ ਵੀਡੀਓ ਬਣਾਉਣ ਨੂੰ ਜੀ ਕਰਦਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ। ਮੈਂ ਕੱਪੜਿਆਂ ਦੀ ਤਹਿ ਲਾ ਦੇਵਾਂ।